ਕਰਨ ਫੋਟੋ ਖਿੱਚ ਦੇ ਇੱਕ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਲੋ ਜੀ ਬਾਈ, ਅੱਜ ਹੋ ਗਈਆਂ ਪ੍ਰਧਾਨ ਵੱਲ ਵਧਾਈਆਂ ਜੀ, ਪਾਰਟੀ ਹੋ ਗਈ।
ਹਾਂ ਜੀ ਹਾਂ, ਅੱਜ ਟਰੈਕਟਰ ਲੈਣ ਚੱਲੇ ਆ Johndeere ਫੋਰ ਬਾਈ ਫੋਰ।
ਹਾਂਜੀ, ਬਵੰਜਾ ਦਸ ਗੇਅਰ ਪ੍ਰੋ।
ਹਾਂ, ਵਧਾਈਆਂ ਪ੍ਰਧਾਨ ਨੂੰ ਭਾਈ।
ਹਾਂ, ਕੋਹਲੀ ਨੂੰ, ਪ੍ਰਧਾਨ ਨੂੰ।
ਹਾਂ, ਝੰਡੀ ਫੜ ਦੇਣੀ ਆ ਵੀਹ ਗਿਆਰਾਂ ਪੱਚੀ ਗਿਆਰਾਂ ਵੇਚ ਵੇਚਣਾ।
ਪੱਚੀ ਗਿਆਰਾਂ, ਹੁਣ ਪੈਂਤੀ, ਹੁਣ ਪੈਂਤੀ ਗਿਆਰਾਂ ਦਾ।
ਹਾਂ, ਹੁਣ ਪੈਂਤੀ ਗਿਆਰਾਂ, ਪਹਿਲਾਂ ਪੱਚੀ ਗਿਆਰਾਂ ਦਾ।
ਹਾਂ, ਹੁਣ ਪਹਿਲਾਂ ਪੱਚੀ ਗਿਆਰਾਂ ਦਾ।
ਹਾਂ,
ਐਚ ਐਮ ਟੀ ਦੇ ਹੁਣ Johndeere ਵਾਲਾ ਹੋ ਗਿਆ।
ਨਹੀਂ ਕੋਹਲੀ ਨੇ ਮਨਾ ਲਿਆ, ਪ੍ਰਧਾਨ ਦਾ ਨਹੀਂ ਤਾਂ ਮੰਨਦਾ, ਉਹਦਾ ਕਹਿੰਦਾ ਮੈਂ ਹੀ ਰੱਖਣਾ।
ਹਾਂ ਹੂੰ ਬਾਕੀ ਬਾਈ ਕੋਹਲੀ ਲੈਣ ਆਉਂਦਾ ਏ, ਪ੍ਰਧਾਨ ਪ੍ਰਧਾਨ ਦਾ ਮੁੰਡਾ, ਤੇ ਉਹਦੇ ਨਾਲ ਚੱਲਦੇ ਆ ਜੀ, ਤੁਹਾਨੂੰ ਦਿਖਾਉਣੇ ਰੋਪੜ ਏਜੰਸੀ ਚੋਂ ਲੈਣਾ ਬਾਈ।
ਹਾਂ,
ਤੇ ਬਾਕੀ ਹੋਰ ਵੀ ਸਾਰੇ ਪਹੁੰਚੂਗੇ ਉੱਥੇ ਤੇ ਦਿਖਾਉਣੇ ਤੁਹਾਨੂੰ ਏਜੰਸੀ ਜਾ ਕੇ, ਹਨਾ। ਫੋਰ ਬਾਈ ਫੋਰ ਲਿਆ ਬਾਈ, ਹੁਣ ਤਾਂ ਫੋਰ ਬਾਈ ਫੋਰ ਦਾ ਜ਼ਮਾਨਾ।
ਨਾ ਵਧੀਆ ਵੇ ਯਾਰ, ਭਗੜੀ ਦੇ ਰਿਵਾਜ ਇਹੀ ਹੈ, ਰਿਵਾਜ ਫੋਰ।
ਹੂੰ ਇਹ ਹੁਣ ਟਾਈਮ ਹੈ ਫੋਰ ਬਾਈ ਫੋਰ ਦਾ,
ਹੂੰ
ਤਿੰਦੇ ਵਾਲੇ ਨਾਲ ਦਾ।
ਉਹ ਜੋ ਮਰਜ਼ੀ ਪਾ ਲੈ ਹੁਣ, ਕਿ ਨਹੀਂ?
ਇਹ ਆਪਣਾ ਵੀਹ ਫੁੱਟਾ ਟਰਾਲਾ ਪਾ ਲਾ, ਪਾ ਅਠਾਰਾਂ ਪਾ ਲਾ, ਆ ਥੋੜਾ ਤਾਂ ਬਣਾਉਣਾ।
ਹੂੰ ਆਓ ਫੋਰ ਬਾਈ ਫੋਰ ਦਾ ਲੱਖ ਕੁ ਰੁਪਿਆ ਮਹਿੰਗਾ ਹੈ ਫੋਰ ਬਾਈ ਫੋਰ ਉਹਦੇ ਨਾਲ ਤੇ।
ਹੂੰ ਹੂੰ
ਫਿਰ ਇਹਦੇ ਨਾਲ ਤੇ ਨਾਲ ਦੀ ਨਾਲ ਚੱਕਣਾ ਚਾਹੀਦਾ ਕੰਮ ਉਹਦਾ। ਕਿਆ ਇਹ ਉਹਦੇ ਬੰਦ ਕਰ ਲਾ, ਖੇਤ ਚਲਾਉਣਾ ਜਿੱਥੇ ਲੋੜ ਆ ਉਹਨੂੰ ਲਾ ਲਾ ਗੇਅਰ।
ਨਾਲੇ Johndeere ਵਧੀਆ, ਲੀਕਿੰਗ ਲੂਕਿੰਗ ਜਮਾ ਹੀ ਨਹੀਂ ਹੈਗੀ।
ਹਾਂ ਜੀ ਹਾਂ, Johndeere ਤਾਂ ਤਕਨੀਕ ਵਧੀਆ, Johndeere ਦੇ ਉੱਪਰ ਨੂੰ ਕੋਈ ਤਾਂ ਚੀਜ਼ ਨਹੀਂ, ਲੀਕਿੰਗ ਕੁਛ ਨਹੀਂ ਹੈਗੀ।
ਹੂੰ ਹਾਂ, ਨਾ ਨਾ ਵਧੀਆ ਜੀ।
ਉਹ ਭੀਮੇ ਵਾਲਾ ਚੱਲਦਾ ਹੀ ਦੇਖ ਲਾ ਉੱਕਣਾ ਹੀ ਟਰੈਕਟਰ, ਕਿ ਨਹੀਂ?
ਨਾ ਨਾ ਉਹੀ ਨਹੀਂ ਕੋਈ ਸੀ- ਸੀਲਾਂ ਹੀ ਨਹੀਂ ਹੈਗੀਆਂ, ਜੈਨ ਜੈਨ ਨਹੀਂ ਹੈਗੇ ਵਿੱਚ।
ਹਾਂ ਦੇਖ ਲਾ, ਨਾਲੇ ਹਰੇਕ ਸਾਲ ਨੌਕਰ ਚਲਾਉਂਦੇ ਆ, ਨੌਕਰੇ ਚਲਾਉਂਦੇ ਟਰੈਕਟਰ ਉਹਦਾ Johndeere।
ਹਾਂ ਹਾਂ, ਕਿਸੇ ਦਾ ਵੀ ਦੇਖ ਲੈ Johndeere, ਲੀਕਿੰਗ ਨਹੀਂ ਹੈਗੀ, ਨਹੀਂ ਉਹ ਟਰੈਕਟਰ ਲੀਕਿੰਗ ਹੋ ਜਾਂਦੀ।
ਹਾਂ ਲੀਕਿੰਗ ਜਿੱਕਣਾ ਹੋਰ ਰਿਪੇਅਰ ਕੱਢਦੇ ਆ, ਰਿਪੇਅਰ ਨਹੀਂ ਕਰਦੇ, ਇਹ ਤਾਂ ਬਸ ਸਰਵਿਸ ਹੈ ਇਹਨਾਂ ਦੇ ਟਰੈਕਟਰ ਦੀ ਵੱਧ ਤੇ ਵੱਧ।
ਹਾਂ,
ਬਾਕੀ ਪੀਟੀਓ ਨੂੰ ਬਹੁਤ ਕਾਮਯਾਬ ਹੈ ਟਰੈਕਟਰ, ਹੈ ਨਾ ਜੀ?
ਬਹੁਤ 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 ਵਧੀਆ ਟਰੈਕਟਰ ਆ।
ਹੂੰ ਹੂੰ ਵਧੀਆ।
ਹੂੰ।
ਅੱਗੇ ਹੌਲੀ ਹੌਲੀ, ਅੱਗੇ ਪਹਿਲਾਂ ਪਹਿਲਾਂ ਅੜਚਦੇ ਤੇ ਲੋਕ, ਪਹਿਲਾਂ ਮਾਰਕੀਟ ਘਟਤੀ ਹੈ ਨਾ ਜੀ, ਦੋ ਹਜ਼ਾਰ ਦਸ ਤੇ ਬਾਰਾਂ ਤੇ ਲੈ ਕੇ ਜਦ ਪਹਿਲਾਂ ਹੀ ਪਹਿਲਾਂ ਆਏ ਤੇ ਲੋਕਾਂ ਨੇ ਜਦ ਬਹੁਤ ਘੱਟ ਲਏ,
ਪਹਿਲਾਂ ਘੱਟ ਸੀ, ਹੁਣ
ਉਹਨਾਂ ਨੇ ਵਿੱਚ ਸਮਾਨ ਥੋੜਾ ਜਿਹਾ ਹੋਰ ਪਾ ਕੇ ਤਿਆਰ ਕਰਿਆ।
ਹਾਂ,
ਤੇ ਹੁਣ Johndeere Johndeere ਹੋਈ ਹੋਈ ਆ, Johndeere Holland ਬਾਈ ਟਰੈਕਟਰ ਜ਼ਿਆਦਾ ਚੱਲਦਾ, ਇਹ ਇੱਕ ਸਵਰਾਜ ਹੋ ਗਿਆ ਹੈਂ।
ਜਿਹੜਾ ਪਹਿਲਾਂ ਤਿੰਦੇ ਕੋਲ ਟਰੈਕਟਰ Johndeere, ਉਹ ਕਿੰਨਾ ਵਧੀਆ ਤਾ, ਖਾਸਾ ਚੱਲਿਆ ਉਹ ਵੀ।
ਹੂੰ ਨਾ Johndeere ਇਹ ਟਰੈਕਟਰ ਵਧੀਆ ਹੈ, ਛੋਟੇ ਤੇ ਲੈ ਕੇ ਬੜੇ ਤੱਕ, ਬੜੇ ਹਾਊਸ ਪਾਵਰਾਂ ਤੱਕ। ਬਾਕੀ ਬੌਕਮੈਨ ਨੇ ਵੀ ਜਾਣਾ, ਪੰਚ ਨੇ ਵੀ ਨਾਲ, ਕਹਿੰਦਾ ਮੈਂ ਤਿਆਰ ਹੋਈ ਫਿਰਦਾ ਇਹ ਵੀ, ਚੱਲਦੇ ਆ।
ਇਹ ਵੀ ਤਿਆਰ ਹੀ ਰਹਿੰਦਾ।
ਹਾਂ, ਤਿਆਰ ਹੀ ਰਹਿੰਦਾ।
ਘੋੜਿਆਂ ਨੂੰ ਕਹਿੰਦਾ ਖੁਰਾਕ ਤਾਂ ਪਾਉਣੀ ਜੇ ਨਾਲ ਲੈ ਕੇ ਜਾਓ।
ਹਾਂ
ਹੂੰ।
ਚਲੋ ਵੀ ਬਾਕੀ ਬਾਰਾਂ ਕੁ ਵਜੇ ਦਾ ਟਾਈਮ ਦਿੱਤਾ ਹੋਇਆ ਉੱਥੇ, ਬਾਰਾਂ ਕੁ ਵਜੇ ਟਰੈਕਟਰ ਦਾ ਤਕਰੀਬਨ ਮੈਨੂੰ ਲੱਗਦਾ ਇੱਕ ਦੋ ਦਿਨ ਹੋ ਗਏ ਆਏ ਨੂੰ, ਬਾਈ ਲੈ ਕੇ ਹੀ ਆਉਣਾ ਉੱਥੇ।
ਇਹ ਸਵਰਾਜ ਵਾਲਿਆਂ ਕੋਲ ਏਜੰਸੀ
ਉੱਥੇ ਸਵਰਾਜ ਹਾਂ ਲਾ ਗਏ ਆ ਜੀ, ਪੰਜ ਛੇ ਏਜੰਸੀਆਂ ਲਾ ਗਏ ਆ।
ਕੋਲੇ ਹੈ। ਹੂੰ।
ਉਹਦੀ ਵੀ ਜੱਗੂ ਦੀ ਇੰਡੋ ਫਾਰਮ ਵਾਲੀ ਉਹਦੀ ਵੀ ਲਾ ਗਏ ਆ, ਬਾਕੀ ਸੋਨਾਲੀਕਾ ਵਾਲਿਆਂ ਦੀ ਵੀ ਲਾ ਗਏ ਆ।
ਹਾਂ, ਕੋਲੇ ਕੋਲ ਆ।
ਹਾਂ ਜੀ ਹਾਂ, ਮਹਿੰਦਰਾ ਹੋ ਗਈ
ਮੈਸੀ ਦੀ ਵੀ ਕੋਲੇ ਆ।
ਹੋਲੈਂਡ ਵਾਲਿਆਂ ਦੇ ਵਿੱਚ ਹੋਲੈਂਡ।
ਹੁਣ ਹੈਂ, ਹੋਲੈਂਡ ਵਾਲਿਆਂ ਦੀ ਤਾਂ ਉੱਥੇ ਆ ਸਾਲਾਂ।
ਉਹ ਤਾਂ ਉੱਧਰ ਰਸਾਲਾ ਫਿਰ।
ਬਾਕੀ ਮਹਿੰਦਰਾ ਦੀ ਸਾਹਮਣੇ ਚਲੇ ਗਈ, ਮਹਿੰਦਰਾ ਦੀ ਵੀ ਅੱਗੇ ਉੱਥੇ ਹੁੰਦੇ, ਹੁਣ ਦੂਏ ਪਾਸੇ ਚਲੇ ਗਏ।
ਹਾਂ, ਮੈਂ ਜਰਾ ਦੂਏ ਪਾਸੇ ਚਲੇ ਗਏ, ਰੋਡ 'ਤੇ ਚਲੇ ਗਈ ਉਹ।
ਹੂੰ, ਖਾਸੀ ਏਜੰਸੀਆਂ, ਪੰਜ ਛੇ ਏਜੰਸੀਆਂ ਹੈਗੀਆਂ।
ਹਾਂ, ਮੈਸੀ ਦੀ ਵੀ
ਉਹਦੀ ਵੀ ਆ ਜਾਣੀ ਕਹਿੰਦੇ ਫਾਰਮ ਟਰੈਕ ਦੀ ਉਹਦੇ ਹੁਣ।
ਆ ਜਾਣੀ ਹੈ।
ਹੂੰ, ਫਾਰਮ ਟਰੈਕ ਵੀ
ਕਬਾਟੋ ਵਾਲ ਕਬਾਟੋ ਵਾਲਿਆਂ ਨੇ ਕਰਨਾ।
ਉਹਨਾਂ ਨੇ ਕਮਾਂਡੋ ਵਾਲਿਆਂ ਨੇ ਲੈ ਲਿਆ ਕਹਿੰਦੇ।
ਕਬੋਟਾ ਵਾਲਿਆਂ ਨੇ, ਕਬੋਟਾ ਵਾਲਿਆਂ ਨੇ ਏਜੰਸੀ ਲੈ ਲਈ।
ਹਾਂ, ਕਬੂਤਰ ਵਾਲਿਆਂ ਨੇ। ਹਾਂ, ਨਵਾਂ ਨਵੀਂ ਤਕਨੀਕ ਕੱਢਣੀ ਉਹਨਾਂ ਨੇ।
ਹੂੰ, ਉਹਦੇ ਨਾਲ ਡੀਲਰਸ਼ਿਪ ਹੋ ਗਈ ਇਹਨਾਂ ਦੀ। ਹਾਂ, ਉਹ ਉਹਨਾਂ ਨੇ ਕੱਢੂਗੇ ਹੁਣ, ਦੇਖਦੇ ਕਹੇ ਹੈਂ ਖੜਤੇ ਕੱਦੇ ਪਿਛਲੇ ਅਸੀਂ ਜਦ ਮੇਲੇ ਨੂੰ ਗਏ ਤੇ ਲੁਧਿਆਣੇ, ਜਾਂ ਕਬੋਟਾ ਵਾਲਿਆਂ ਦੇ ਉਹਦੇ ਵਿੱਚੇ ਖੜੇ ਤੇ ਉਹਨਾਂ ਦੀ ਜਿਵੇਂ ਸਟਾਲਾਂ ਲਾਈਆਂ ਹੁੰਦੀਆਂ ਤੀਆਂ ਉਹਨਾਂ ਨੇ।
ਹਾਂ, ਮੈਂ ਲੱਖੀ ਦਾ ਲੱਖੀ ਦਾ ਰਾਤ। ਅੱਛਾ ਅੱਛਾ। ਜੇਕਰ ਜੇਕਰ ਸਵਰਾਜ ਵਾਲੇ ਮਹਿੰਦਰਾ ਵਾਲੇ ਇਕੱਠੇ ਹੋ ਗਏ।
ਹਾਂ, ਇਕੱਠੇ ਹੋ ਗਏ, ਪਾਰਟਨਰਸ਼ਿਪ ਕਰ ਲੈਂਦੇ ਆ ਇਹ।
ਹਾਂ, ਠੀਕ ਹੈ, ਠੀਕ
ਹੂੰ, ਉੱਕਣਾ ਹੋ ਗਈ ਇਹਨਾਂ ਦੀ। ਦੇਖਦੇ ਆ ਹੁਣ ਰੋਪੜ ਆਉਂਗੀ ਨਾ ਏਜੰਸੀ ਮੈਨੂੰ ਲੱਗਦਾ ਕਹਿੰਦੇ ਆ।
ਠੀਕ ਹੈ। ਨਹੀਂ ਤਾਂ ਸਰਹੰਦ ਆ, ਮੋਰਿੰਡੇ ਦੇ ਵੀ ਚੱਕ ਹੋ ਗਈ।
ਹੂੰ, ਨਾ ਰੋਪੜ ਆ ਜਾਣੀ ਹੁਣ, ਤਿਆਰੀ ਆ ਉੱਥੇ ਆਫਿਸ ਦਫ਼ਤਰ ਤਿਆਰ ਹੁੰਦਾ ਕਹਿੰਦੇ ਵੀ ਰੋਪੜ ਆ ਜਾਣੀ।
ਨਹੀਂ, ਠੀਕ ਹੈ। ਵਧੀਆ ਵਧੀਆ।
ਚਲੋ ਬਾਈ ਚੱਲਦੇ ਆ ਰੋਪੜ ਨੂੰ ਹੀ, ਦਿਖਾਉਂਦੇ ਆ ਟਰੈਕਟਰ। ਲੋ ਜੀ ਬਾਈ ਪਹੁੰਚ ਗਏ ਏਜੰਸੀ। ਆ ਲਿਆ ਪ੍ਰਧਾਨ ਜੀ ਨੇ ਟਰੈਕਟਰ, ਕੋਲੀ ਬਾਈ ਨਾ ਆਏ ਆਪਾਂ ਬਵੰਜਾ ਦਸ ਫੋਰ ਬਾਈ ਫੋਰ।
ਨਾ ਭੁੱਲ ਗਿਆ ਨਾ ਖੇਤ।
ਪ੍ਰਧਾਨ ਜੀ ਵਧਾਈਆਂ ਜੀ।
ਵਧਾਈਆਂ ਜੀ, ਵਧਾਈਆਂ ਸਾਰਿਆਂ ਨੂੰ ਜੀ।
ਵਧਾਈਆਂ ਪ੍ਰਧਾਨ ਨੂੰ ਭਾਈ, ਬਹੁਤ ਬਹੁਤ ਵਧਾਈਆਂ ਪ੍ਰਧਾਨ।
ਹਾਂ ਜੀ ਹਾਂ,
ਤੇ ਭਾਈ
ਪਹੁੰਚ ਗਏ ਜੀ ਸਾਰੇ।
ਲੈਣਾ ਪੰਜਾਹ ਪੰਜਾਹ ਡੀ ਤਾਂ
ਹਾਂ,
ਹਾਂ,
ਭੁੱਲ ਗਿਆ ਨਾ, ਹੁਣ ਲੈਣ ਲੱਗਿਆ ਹੀ ਲੈਣਾ।
ਨਾ ਨਾ ਫਿਰ ਠੀਕ ਆ, ਕਿਆ ਲੱਖ ਰੁਪਈਏ ਦਾ ਹੋਰ ਫਰਕ ਆ।
ਹਾਂ, ਲੱਖ ਰੁਪਏ ਦਾ ਫਰਕ ਆ,
ਹਾਂ, ਫੇਰ ਕਿਆ।
ਲੱਖ ਦਾ ਜੀ
ਥੋੜਾ ਜਿਹਾ ਕੱਦ ਕੱਟਤਾ ਨਾ।
ਨਾ ਨਾ, ਵਧੀਆ ਵਧੀਆ। ਇਹਦਾ ਜੂੜ ਵੱਢ ਹੋ ਗਿਆ ਹਰ ਪਗੜੀ ਤੇ,
ਉੱਚਾ ਇਹ
ਹਾਂ ਹਾਂ, ਹੋਰ ਕਿਆ।
ਫੇਰ ਮਨ ਚ ਰਹਿੰਦਾ ਵੀ ਬੜਾ ਲੈ ਲੈਂਦਾ।
ਹਾਂ ਹਾਂ,
ਹਾਂ, ਨਾਲੇ ਹੁਣ ਰਿਵਾਜੇ ਬੜਿਆਂ ਦਾ।
ਵਧੀਆ।
ਫਿਰ ਨਾਲੇ ਹੁਣ ਆਏ ਆ ਪ੍ਰਧਾਨ ਸਾਹਿਬ, ਹੁਣ ਤੁਸੀਂ ਟਰੈਕਟਰ ਚੇਂਜ ਕਰਤਾ, ਪੰਜਾਹ ਸਾਲ ਥੋੜੀ ਚੇਂਜ।
ਹਾਂ ਹਾਂ।
ਹੂੰ,
ਪੰਜਾਹ ਸਾਲ ਦਾ ਸੀ, ਪੈਂਤੀ ਗਿਆਰਾਂ ਕਰਤੀ
ਪੈਂਤੀ। ਪੰਜਾਹ ਸਾਲ ਪੈਂਤੀ ਗਿਆਰਾਂ ਨਾਲ ਇਹਦਾ।
ਸਦੀ ਗਈ, ਸਦੀ ਗਈ।
ਹਾਂ,
ਸਹੀ ਗੱਲ ਹੈ।
ਤੁਸੀਂ ਤੁਸੀਂ ਪੰਜਾਹ ਪੈਂਤੀ ਗਿਆਰਾਂ ਨਾਲੇ ਇੰਨਾ ਕਰਤਾ। ਹਾਂ ਹਾਂ,
ਇਹਦਾ ਆਪਣੀ ਉਮਰ ਵਿੱਚ ਤਾਂ ਟਾਇਰ ਨਹੀਂ ਪਾਉਣੇ ਇਹਦੇ।
ਹਾਂ, ਨਹੀਂ ਪੈਣੇ ਹੈਗੇ, ਨਹੀਂ ਪੈਣੇ ਹੈਗੇ।
ਟਾਇਰ ਨਹੀਂ ਪੈਣੇ। ਹਾਂ, ਉਹੀ ਗੱਲ ਆ, ਸੰਭਾਲ ਗਾ ਬਥੇਰੀ ਹੈ।
ਸੰਭਾਲ ਕੇ ਉਹ
ਮੁੰਡਾ ਗੁੰਡਾ ਸਲਿੱਪ ਮਾਰ ਦਿੰਦਾ, ਪ੍ਰਧਾਨ ਨੇ ਕਿੱਥੇ ਸਲਿੱਪ
ਹਾਂ
ਨਹੀਂ, ਮੈਂ ਤਾਂ ਦੂਏ ਦਾ ਜ਼ੋਰ ਨਹੀਂ ਲਵਾਇਆ
ਲਵਾਉਣਾ।
ਹਾਂ,
ਹੈ, ਇਹਦਾ ਲਵਾਵਾਂਗੇ।
ਇਹਦਾ ਲਵਾਈ ਹੁਣ, ਇਹਦਾ ਲਵਾਉਣਾ।
ਨਾ ਇਹਦਾ ਲਵਾਊਗਾ ਪ੍ਰਧਾਨ।
ਨਹੀਂ, ਇਹਦਾ ਲਵਾਉਂਗੇ ਜ਼ੋਰ।
ਹਾਂ, ਨਹੀਂ ਕੋਲੀ ਲਵਾਊਗਾ ਫਿਰ।
ਹੂੰ, ਕੋਲੀ ਹੈਗਾ।
ਲਵਾ ਦਿਆਂਗੇ, ਲਵਾ ਦਿਆਂਗੇ।
ਕੋਲੀ ਬਾਈ ਵਧਾਈਆਂ, ਵਧਾਈਆਂ ਜੀ।
ਧੰਨਵਾਦ ਬਈ, ਧੰਨਵਾਦ।
ਹੂੰ।
ਹਾਂ ਲਿਆ ਬਾਈ ਫੋਰ ਬਾਈ ਫੋਰ ਵੇਟ ਲੱਗਿਆ ਹੋਇਆ,
ਹਾਂਜੀ ਹਾਂ।
ਹਾਂ ਹਾਂ,
ਸਿੰਗਲ ਵੇਟ ਹੀ ਆ ਬਾਈ। ਸਹੀ ਪੰਜਾਹ ਪੰਜਾਹ ਡੀ ਦੇ ਗੇੜੇ ਲੰਦਾ ਉੱਧਰ।
ਉਹਦਾ ਨਾਲ ਲਾਇਆ ਲਾਇਆ
ਪਿੰਡ ਵਾਲੇ ਹੀ ਪਹੁੰਚ ਗਏ ਸਾਰੇ।
ਹੋਰ ਵੀ ਅਮਨੇ ਪ੍ਰਧਾਨ ਨੂੰ ਵੀ ਦਵਾ ਦਿੱਤਾ, ਤੁਸੀਂ ਹਟੇ ਨਹੀਂ ਹੈ।
ਬਸ ਵਧੀਆ ਬਾਈ, ਕੀ ਹਾਲ ਹੈ? ਨਾ ਨਾ ਵਧੀਆ, ਨਾਲੇ ਬ੍ਰਾਂਡ ਲਿਆ ਬਾਈ,
ਵਧੀਆ ਬਾਈ ਵਧੀਆ। ਐ ਹਾਂ, ਹੁਣ ਦੇਖਣੀ ਥੋੜੋ ਲੋੜ ਕਿ ਨਹੀਂ?
ਨਿਆਰਾ ਵੀ ਹੁਣ ਚਲਾਉਣ ਦਾ ਸਵਾਦ ਆਊਗਾ।
ਹਾਂ, ਮੈਂ ਜ਼ੋਰ ਲਵਾ ਦੀ ਇਹਦੇ ਵਾਂਗ ਵੀ ਕਸਾਈ ਕਰਿਓ ਨਾ ਕਿਤੇ।
ਨਾਲੇ ਪਾਵਰ ਆ ਜੇ ਕਿ ਦੇਖਣੇ ਲੋੜ ਨਹੀਂ ਕਿਸੇ ਪਾਸੇ ਨੂੰ, ਫੋਰ ਬਾਈ ਫੋਰ ਲਾ ਕੇ ਜੋ ਮਰਜ਼ੀ ਕਰੀ ਜਾ, ਨਾ ਦਬਣਾ ਇਹਨੇ।
ਹੈਂ ਹਾਂ, ਜੋ ਮਰਜੀ ਜੋ ਮਰਜੀ। ਇਹਨੇ ਕਿੱਥੇ ਦਾ ਬਣਾ ਹੈ?
ਰੰਗ ਦੇ ਲੱਗਿਆ ਵਧੀਆ ਨਾ,
ਹਾਂ, ਰੰਗ ਰੰਗ ਕਰਕੇ ਹੀ ਵਿਕਦਾ ਏ। ਰੰਗ ਇੱਕ ਉੱਧਰ ਵੀ ਖੜਾ ਏ। ਹੈਂ, ਫਰਕ ਆ ਇੰਡੋ ਫਾਰਮ ਨਾਲ ਇਹਦਾ ਥੋੜਾ ਜਿਹਾ ਫਰਕ ਆ।
ਥੋੜਾ ਜਿਹਾ ਫਰਕ ਹੈ। ਇਹਦਾ ਜਾਣੇ ਨਹੀਂ ਯਾਰ, ਸਾਰੀ ਉਮਰ ਨਹੀਂ ਜਾਣਾ।
ਐ ਸਾਰੀ ਉਮਰ ਨਹੀਂ ਜਾਣਾ।
ਬ੍ਰਾਂਡ ਹੈ ਤਾਂ ਇੱਕ ਤਰ੍ਹਾਂ ਦਾ।
ਹੂੰ, ਐਮ ਆਰ ਐਫ ਦੇ ਟਾਇਰ ਹੈ।
ਤਾਂ ਬਾਈ ਬਾਹਰਲੇ ਘੋੜੇ ਆ ਕਿ ਨਹੀਂ, ਦੇਖਣ ਦੀ ਲੋੜ ਨਹੀਂ ਇੱਕ ਵਾਰ ਪੈਸਾ ਲਾ ਕੇ।
ਹੈਂ ਹਾਂ, ਬਾਹਰਲੇ ਬਾਹਰਲੇ ਬ੍ਰਾਂਡ ਆ। ਹੂੰ, ਬ੍ਰਾਂਡ ਚਾਰੇ ਹੈ, ਪਿੱਛੇ ਸੋਲਾਂ ਦੇ ਆ।
ਟਾਇਰ ਹੈ ਮਾਰਾ ਤੇ ਚਾਰ ਪਿੱਛੇ ਸੋਲਾਂ
ਮੁਰੇ ਕਿੰਨੇ ਦੇ ਆ?
ਪੂਰੇ ਨੌ ਚਾਰ ਚੌਵੀ ਦੇ ਮੈਂ ਕਹਿੰਦਾ।
ਨੌ ਪੰਜ ਚੌਵੀ।
ਹਾਂ ਨੌ ਪੰਜ ਚੌਵੀ ਵਧੀਆ ਹੈ।
ਹੂੰ, ਆਈ ਮੁੰਡਾ ਆਇਆ ਹੋਇਆ ਬਾਈ, ਨੋਵੋ ਵਾਲਾ ਵੀ ਮੁੰਡਾ ਆ ਗਿਆ।
ਮੈਂ ਤਾਂ ਭੱਜ ਉੱਥੇ ਤੇ ਆਇਆ,
ਉਹ ਜੇਬ ਲੱਭਦਾ ਦੇਖੋ ਉੱਪਰ
ਹੈਂ,
ਮੈਂ ਤਾਂ ਉੱਥੇ ਤੇ ਆਇਆ ਟਰੈਕਟਰ ਖੜਾ ਕੇ।
ਕਿੱਥੇ ਮਿਲ ਚ?
ਮੇਲਾ,
ਹੋਰ ਮੈਂ ਪ੍ਰਧਾਨ ਜੀ ਨੇ ਨਾਰਾਜ਼
ਅੱਛਾ,
ਇਹਨੂੰ ਭੁਲੇਖਾ ਪਈ, ਇਹਨੂੰ ਭੁਲੇਖਾ ਪਈ
ਹੋਣਾ ਵੀ ਆਇਆ ਹੀ ਨਹੀਂ ਹੈਗਾ।
ਹਾਂ,
ਜਾਂਦਾ ਉੱਪਰ ਜੇਬ ਹੈ ਵੀ ਫੋਨ ਪਾਉਂਦਾ ਦੇ ਲੈ।
ਉਹ ਦੂਈ ਜੇਬ 'ਚ ਪਾਇਆ ਹੋਇਆ ਤਾਂ ਪੈਸਾ ਮੈਂ।
ਪਾਵਰ ਬੈਂਕ ਨਾਲੇ ਚੱਕੀ ਫਿਰਦਾ ਕਿਆ?
ਤੁਹਾਡਾ ਬੰਦਾ ਉਧਰ ਟਰੈਕਟਰ ਦੇ ਗੇੜੇ ਲੈਣ ਲੱਗ ਗਿਆ, ਉਹਨੂੰ ਪੁੱਛ
ਹਾਂ,
ਉਹ
ਲਓ।
ਉਹ ਪੰਜਾਹ ਪੰਜਾਹ ਡੀ 'ਤੇ ਬੈਠਾ ਉੱਧਰ।
ਪੰਜਾਹ ਪੰਜਾਹ ਦੇ ਪੰਜਾਹ ਪੰਜਾਹ ਡੀਬੀ ਬਾਈ ਬਰਾਬਰੇ ਕਰਤਾ ਇਹਦੇ।
ਮੈਨੂੰ ਲੱਗਦਾ ਸੈਲਰ ਵਾਲੇ ਪੈਸੇ ਕਿਤੇ ਲਾਏ ਨਾ ਦਵੇ।
ਐ ਕੁਛ ਨਹੀਂ ਪਤਾ, ਫਿਰਦਾ ਤਾਂ ਹੈਗਾ ਲੈਣੇ ਨੂੰ।
ਸੈਲਰ ਵਾਲੇ ਪੈਸੇ ਇਹ ਤਾਂ ਕੁਝ ਨਹੀਂ ਪਤਾ। ਸੈਲਰ ਵਾਲੇ ਪੈਸੇ ਇੱਧਰ ਹੀ ਤਾਂ ਲਾ ਦੇਵੇ ਜਿਹੜੀ ਬੱਚਤ ਹੋ ਰਹੀ ਆ।
ਜੱਗੇ ਵਧਾਈਆਂ ਭਾਈ ਤੈਨੂੰ ਵੀ ਟਰੈਕਟਰ ਦੀਆਂ।
ਹਾਂ, ਤੁਹਾਨੂੰ ਵੀ ਵਧਾਈ ਆਈ। ਹਾਂ, ਪਸੰਦ ਆ ਉਹਨੂੰ ਬਾਈ।
ਹਾਂ ਹਾਂ,
ਉਹ ਇਹਦੇ ਨਾਲੋਂ ਜ਼ਿਆਦਾ ਪਸੰਦ ਆ ਕਹਿੰਦਾ ਮੈਨੂੰ, ਉਹ ਇਹਦੇ ਨਾਲੋਂ ਸਾਹਿਬ ਕਹਿੰਦਾ ਇਹਦੇ ਨਾਲੋਂ ਜ਼ਿਆਦਾ ਪਸੰਦ ਆ ਕਹਿੰਦਾ ਮੈਨੂੰ।
ਹੈਂ ਹਾਂ, ਨਾ ਬਰਾਬਰ ਕਰਦਾ ਉਹ ਟਾਇਰਾਂ 'ਚ, ਅੱਗੇ ਚੌਦਾਂ ਦੇ 'ਚ ਆਉਂਦਾ, ਹੁਣ ਪੰਦਰਾਂ ਦੇ ਵਿੱਚ ਕਰਤਾ।
ਹਾਂ, ਪੰਦਰਾਂ ਚ ਕਰਤਾ, ਗੇਅਰ ਚਾਰ ਕਰਤੇ ਪਰੇ।
ਹਾਂ, ਗੇਅਰ ਚਾਰ ਕਰਤੇ
ਪੰਦਰਾਂ ਦੀਆਂ ਚ ਆ ਗਏ ਖੜਾ। ਮੈਂ ਵੀ ਕਹਿੰਦਾ ਬਰਾਬਰ ਹੀ ਖੜਾ ਬਵੰਜਾ ਦੱਸ ਦਿਓ।
ਬਰਾਬਰ। ਪੰਚ ਵੀ ਪਹੁੰਚਿਆ ਆ। ਹੋਰ ਵੇ ਪੰਚ?
ਆਹ ਵਧੀਆ ਲੱਗਿਆ ਮੈਨੂੰ ਇਹਦਾ, ਇਹ ਚਾਬੀ ਕਾਲੀ ਹੈ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂ, ਚੱਲ ਲੈ ਚੱਲ ਫਿਰ, ਲੈ ਚੱਲ
ਚੀਜ਼ ਵਾਲੀ ਜਗ੍ਹਾ ਆਓ। ਕਿਹੜੇ ਨਹੀਂ
ਆਹ ਤੂੰ ਲੈ ਕੇ ਚੱਲ ਪਿੱਛੇ, ਮੈਂ ਆਹ ਲੈ ਕੇ ਆ ਗਿਆ।
ਦੇਖ ਲੈ। ਹੈਂ ਹਾਂ, ਦੋਏ ਕਰ ਦੋ ਅੱਜ।
ਚੱਲ ਤੂੰ ਆਹ ਲੈ ਕੇ ਚੱਲ, ਆਹ ਲੈ ਕੇ।
ਹੈਂ, ਬੁਲਾ ਆਪਣੇ ਬੁਲਾ ਆਪਣੇ ਡੈਡੀ ਨੂੰ ਕਹਿ।
ਹਾਂ, ਪਿੱਛੇ ਉਹ ਲੈ ਆਏ ਨਾ।
ਓ ਟਰੈਕਟਰ ਬਾਈ ਵਧੀਆ ਆ ਵੀ, ਪੰਜਾਹ
ਨਾ ਨਾ, ਅਸੀਂ ਤਾਂ।
ਜੱਗੇ ਜਿੱਕਣਾ ਨਾ ਆਪਾਂ ਜਿਹੜੇ ਟੂ ਵੀਲ ਚਲਾਉਨੇ ਆ, ਜਿੱਕਣਾ ਹੁਣ Johndeere ਦਾ ਯਾਰ ਆਪਾਂ ਚਲਾਉਨੇ ਆ ਨਾ, ਇਹ ਮੱਠੇ ਜਿਹੇ ਚੱਲਦੇ ਆ ਵਾਲੇ।
ਪੰਜਾਹ ਡੀ ਵੀ। ਹੂੰ ਹੂੰ ਹੂੰ
ਇਹ ਚ ਇੰਨੇ ਚਾਰ ਸਪੀਡਾਂ ਦੇ ਦਿੱਤੀਆਂ, ਟਰੈਕਟਰ ਦਾ ਤੋਰਾ ਹੀ ਬਹੁਤ ਜ਼ਿਆਦਾ ਵੱਧ ਗਿਆ।
ਚਾਰ।
ਇੱਕ ਊਂ ਫਰਤੀਲਾ ਬਹੁਤ ਹੋ ਗਿਆ ਟਰੈਕਟਰ, ਠੀਕ ਆ, ਕਟਾਈ ਜ਼ਿਆਦਾ ਏ।
ਹੂੰ ਹਾਂ
ਇੱਕ ਕਹਿੰਦੇ ਹੋਰ ਦੇਖ ਆ ਦੇ ਉਰੇ ਪਾਣੀ ਪੈਣ ਨੂੰ ਜਮਾ ਹੀ ਨਹੀਂ। ਉਹ ਦੂਏ ਦੇ ਨਾ ਹਜੇ ਕ੍ਰਾਸ ਦਿਖਦੇ ਆ ਉਰੇ ਵਿੱਚ, ਉਹ ਚੀਜ਼ ਨਹੀਂ ਉਹ ਦੇਖਦੇ ਬੰਦ ਕਰਤਾ।
ਹਾਂ, ਇਹਦੇ ਹੈ ਉਹ ਨਹੀਂ, ਇਹ ਬੰਦ ਕਰਤਾ।
ਇਹਦੇ ਦਿਖਦੇ ਆ ਦੇ ਆਹ ਚੀਜ਼ ਇਹ ਪਿਓਰ ਐਨ ਜਮਾ ਹੀ ਬੰਦ ਆ।
ਇਹਦੇ ਦਿਖਦੇ ਆ। ਹਾਂ, ਉਹ ਬੰਦ ਕਰਤਾ।
ਟਰੈਕਟਰ ਨੇ ਮਾਰ ਨਹੀਂ ਖਾਣੀ, ਕਿਉਂਕਿ ਧਿੰਦੇ ਕੋਲ ਤੂੜੀ ਵਾਲੀ ਪਾ ਚੱਲਦਾ ਦੇਖ ਲੈ ਕਿੱਕਣਾ ਤਾਂ ਇਹ ਤਾਂ ਉਹਦੇ ਉੱਪਰ ਕੱਢਤਾ।
ਹੂੰ ਹੂੰ ਉਹ ਚੌਦਾਂ ਦੇ ਟਾਇਰਾਂ ਤੇ ਪੰਦਰਾਂ ਚ ਵੀ ਕਰਤਾ, ਉੱਚਾ ਕਰਤਾ।
ਇਹ ਪੰਦਰਾਂ, ਹਾਂ ਟਾਇਰ ਵੀ ਹਾਂ ਉੱਚਾ ਵੀ ਹੋ ਗਿਆ।
ਹੈਂ ਹਾਂ, ਇਹਦੀ ਗੇੜੇ ਬੁਲਾ ਤੇ ਸਮਝ, ਜੇ ਦਬਦਾ ਦਾ ਅੱਗੇ ਮਾੜਾ ਮੋਟਾ ਉਹ ਸਾਰਾ ਚੱਕਤਾ।
ਹਾਂ ਉਹ ਉਹ ਸਾਰਾ ਕੁਝ ਚੱਕਤਾ ਉਹਨਾਂ ਦਾ।
ਆ ਬਵੰਜਾ ਦਾ ਤਾ ਬਾਈ।
ਆਪ ਦਾ ਮਤਲਬ ਹੈ।
ਰਿਵਰਸ
ਇਹਦੀ ਵੀ ਸੀਟ ਸੂਟ ਗਾਹਾਂ ਹੋ ਜਾਂਦੇ ਸਟੀਅਰਿੰਗ।
ਰਿਵਰਸ ਉਰੇ ਹੀ ਪੈਣਾ ਇਹਦਾ। ਆਹ ਤਿੰਨ ਸਪੀਡਾਂ ਆ ਗਈਆਂ, ਏ ਚ ਇਹਨੇ ਹੌਲੀ ਚੱਲਣਾ, ਬੀ ਚ ਥੋੜਾ ਤੇਜ਼ ਹੋ ਜਾਣਾ, ਸੀ ਚ ਇਹਨੇ ਹੋਰ ਫੁੱਲ ਹੋ ਜਾਣਾ।
ਹੂੰ, ਸਪੀਡ ਵੱਧ ਜਾਣ। ਇਹ ਚਾਰ ਕਰਤੀਆਂ ਹੈ, ਇਹਦੀ ਤਿੰਨ ਆ ਹਨ, ਇੱਧਰ ਵੀ ਚਾਰ ਆ।
ਠੀਕ ਨਾ, ਹਾਈ ਲੋ ਹੁੰਦਾ। ਹਾਂ, ਇੱਧਰ ਵੀ ਚਾਰ ਆ, ਉੱਧਰ ਵੀ ਚਾਰ ਆ। ਉਹਦੀਆਂ ਨਹੀਂ, ਉਹਦੇ ਆਹ ਚਾਰ ਕਰਤੀਆਂ, ਆ ਤਿੰਨ ਤਾਂ ਇਹੀ ਹੁੰਦੀਆਂ, ਚੌਥਾ ਰਿਵਰਸ ਹੋ ਗਿਆ, ਇੱਧਰ ਤਿੰਨ ਆ।
ਹਾਂ, ਗੇਅਰ ਇੱਧਰ ਤਿੰਨ ਆ। ਇਹਦੀ ਪਾਰਕਿੰਗ ਨਹੀਂ ਹੈਗੀ ਗੇਅਰ ਚ ਨਾ, ਇਹਦੇ ਦੂਈ ਹੈਂਡ ਬ੍ਰੇਕ ਵਾਲੀ।
ਹਾਂ, ਇਹਦੇ ਦੂਏ ਹੈਂਡ ਬ੍ਰੇਕ,
ਸਟੀਅਰਿੰਗ ਦਾ ਇਹਦਾ ਆਹ ਕੰਮ ਲੋਟ ਨਹੀਂ ਅੱਧ ਦੇਖ ਲਈ।
ਇਹਦਾ ਸਟੀਅਰਿੰਗ ਸੋਹਣਾ ਏ, ਛੋਟਾ ਹੈ ਇਹਦਾ ਸਟੀਅਰਿੰਗ ਦੇਖ ਹਨਾ।
ਇਹਦੀ ਲਹਿਰੀ ਲਹਿਰੀ ਟੈਕਨੋਲੋਜੀ ਆ ਇਹ। ਹਾਂ, ਸਟੀਅਰਿੰਗ।
ਇਹ ਆ ਬਾਈ ਪੰਜਾਹ ਪੰਜਾਹ ਡੀ ਬਵੰਜਾ ਦਸ। ਹਾਂ ਬੰਚ, ਕਿਹੜਾ ਵਧੀਆ ਲੱਗਦਾ ਬੰਚ?
ਸਟੀਅਰਿੰਗ ਵਾਲਾ ਕੰਮ ਠੀਕ ਆ। ਹੈਂ, ਆਹ ਵਧੀਆ।
ਹਾਂ ਵਧੀਆ ਏ।
ਚੱਲ ਇਹ
ਲੈ ਚਲੀਏ।
ਇੱਧਰ ਸੋਨਾਲੀਕਾ ਦੀ ਏਜੰਸੀ ਬਾਈ ਲਾ ਕੇ,
ਇਹੀ ਲੈ ਕੇ ਜਾਣਾ
ਆਰੇ ਕਿੱਧਰ ਇੱਕ ਇਹਦਾ ਕੰਮ ਲੋਟ ਆ, ਸਟੀਅਰਿੰਗ ਚਾਹੇ ਬੜਾ ਹੋਵੇ ਚਾਹੇ ਛੋਟਾ, ਐ ਠੀਕ।
ਕੋਟ ਵਾਲਿਆਂ ਦੀ ਵੀ ਹੈਗੀ ਲਾਗ। ਪੁਰਾਣੇ ਟਰੈਕਟਰ ਖੜੇ ਆ ਪੁਰਾਣੇ।
ਇਹਨੂੰ ਤਾਂ ਉਹੀ ਜਗ੍ਹਾ ਪਸੰਦ ਆਇਆ ਪਿਆ, ਸਟੀਅਰਿੰਗ ਦੇ ਉੱਪਰ ਥੱਲੇ ਵਾਲਾ।
ਚੱਲ ਮੇਰਾ ਯਾਰ ਸਵਰਾਜ ਸਵਰਾਜ ਤਾਂ ਉਹ ਹੁੰਦਾ ਯਾਰ।
ਹਾਂ, ਇਹਨੂੰ ਉਹ ਇਹਨੂੰ ਨਹੀਂ ਹੈਗੀ ਨਾ ਐਡਜਸਟ
ਨਹੀਂ, ਇਹਨੂੰ ਨਹੀਂ ਹੈਗੀ।
ਸਟੀਅਰਿੰਗ ਹੁਣ ਦੇਖਦਾ ਕਿੱਥੇ ਕਰਨਾ ਪੈਂਦਾ, ਐ ਉਹ ਤੇ ਐ ਕਰਨਾ ਪੈਂਦਾ।
ਇਹ ਤਾਂ ਯਾਰ ਉਹ ਕੰਮ ਆ ਜਿਹੜਾ ਟੌਪ ਮਾਡਲ 'ਚ ਥੋੜਾ ਉੱਪਰ ਕਾ ਚੀਜ਼ ਦੇ ਦਿੰਦੇ ਆ, ਉਹ ਦੇ ਦਿੰਦੇ ਆ, ਇੰਨਾ ਕੁ ਫਰਕ।
ਗੱਡੀ ਵਾਲਾ। ਹਾਂ, ਇੰਨਾ ਕੁ ਤਾਂ ਇਹ ਏਜੰਸੀ ਵਾਲੇ ਰੱਖਦੇ ਆ, ਅਗਲੇ ਫਿਰ ਇਹੀ ਲਈ ਜਾਣ,
ਕਿਉਂਕਿ ਹੁਣ ਇਹ ਛੋਟਿਆਂ 'ਚ ਵੀ ਆ ਗਿਆ ਨਾ ਟਰੈਕਟਰ। ਹੁਣ ਜੇ ਇਹਦੇ 'ਚ ਸਾਰਾ ਕੁਝ, ਸਾਰੇ ਫੀਚਰ ਇਹ 'ਚ ਦੇਤੇ, ਹੁਣ ਬੜੇ ਨੂੰ ਨਹੀਂ ਦੇਖਣਾ।
ਬੜੀ ਨੂੰ ਨਹੀਂ ਫੜਨਾ ਨਾ। ਹੂੰ,
ਕਲੱਚ ਵੀ ਇਹਦਾ ਵਧੀਆ।
ਹੁਣ ਇਹਦੀ ਜਿਹੜੀ ਖਾਸੀਅਤ ਆ ਉਹਦੀ ਉਹਦੀ ਨਹੀਂ ਹੈਗੀ, ਜੋ ਉਹਦੀ ਆ ਉਹ ਇਹਦੀ ਨਹੀਂ। ਇਹ ਚੀਜ਼ ਆ।
ਉਹ ਤਾਂ ਹੈ। ਉਹ
ਫਰਕ ਹੈ ਚੀਜ਼ਾਂ 'ਚ। ਤੇਰੀ ਫਰਕ।
ਉਹ ਤਾਂ ਰਿੰਡੋ ਫਾਰਮ ਪਰ ਸ਼ਕਤੀਮਾਨ ਵਾਲੇ। ਦੇਖੋ ਬਾਈ ਟਰੈਕਟਰ ਸੋਹਣਾ ਬਾਈ, ਹੋਰ ਗੱਲਾਂ ਯਾਰ ਫੁਰਤੀਲਾ ਟਰੈਕਟਰ ਆ ਕਿ ਨਹੀਂ? ਕਟਾਈ ਕਟੂਈ ਨੂੰ ਯਾਨੀ ਕਿ ਬੂਟੇ ਬਾਟਿਆਂ 'ਚ ਲੋਟ ਆ ਟਰੈਕਟਰ ਇਹ ਸਾਹਿਬ ਉਹਦਾ ਹਨਾ।
ਹਾਂ, ਕਟਾਈ ਬਹੁਤ ਜ਼ਿਆਦਾ
ਕਟਾਈ ਬਹੁਤ ਹੋਣੀ ਇਹਦੀ। ਜਿੱਕਣਾ ਇਕਵੰਜਾ ਪੰਜ ਦੀ ਆ, ਦੂਏ ਆ ਇੱਕ ਹੋਰ ਜਿਹੜਾ ਹੈ ਕਿਹੜੇ?
ਉਹ ਪੁਰਾਣੇ ਟਰੈਕਟਰ ਹੈ, ਸਹੀ ਲਾ ਉਹ ਵੀ
ਯਾਰ। ਆਹ ਦੱਬਿਆ ਵਾ ਥੋੜਾ ਜਿਹਾ, ਇਹਨੂੰ ਨਾ ਔਨ ਕਰਿਆ ਕਰ, ਤਾਂ ਕਰਕੇ ਹੋਇਆ।
ਹਾਂ ਉਹ ਪੁਰਾਣੇ ਆ। ਇਹਦੇ ਵਿੱਚ ਬਾਈ ਸਪੀਡਾਂ ਹੈਗੀਆਂ ਇਹਦੇ, ਇਹਦੇ ਗੇਅਰ ਦਿਖਾ ਦਈਏ। ਇਹ ਜਾਣੀ ਕਿ ਚਾਰ ਚ ਆ ਇਹ, ਇਹ ਚ ਤਿੰਨ ਆ,
ਅੰਕਲ ਨੂੰ ਵਧਾਈਆਂ ਹੁਣ ਤਾਂ ਮੈਂ ਗਿਆ ਨਹੀਂ।
ਨਾ ਸਟੀਅਰਿੰਗ ਦੇ ਵਿੱਚ ਵੀ ਹੈ।
ਇਹ ਚ ਪਾਰਕਿੰਗ ਵਿੱਚ ਆ ਇਹਦੇ ਗੇਅਰ।
ਮੈਂ ਜੱਗੇ ਨੂੰ ਵੀ ਨਹੀਂ ਹੈਗਾ, ਜੱਗਾ ਵੀ ਫੋਨ ਕਰ
ਹਾਂ ਹੋਰ ਪੰਚ ਹੈਂ ਟਰੈਕਟਰ ਬੈਠ ਕੇ ਜਾਈਆਂ ਨਾਲ। ਓਏ ਹੌਰਨ।
ਹੋਰ ਦੇਖ ਲਈਏ।
ਹੂੰ,
ਚੱਲ ਸਟਾਰਟ ਹੋ, ਸਟਾਰਟ ਹੋਏ ਤਾਂ ਪਤਾ ਲੱਗਦਾ।
ਹੋਲੀ ਪ੍ਰਧਾਨ ਜੀ ਦਾ ਮੁੰਡਾ
ਹਾਂਜੀ ਬਾਈ, ਬਾਕੀ ਹੁਣ ਤਿਆਰੀ ਆ ਤੇ ਲੱਗੇ ਹੁਣ ਡਿਲੀਵਰੀ ਦੇਣ, ਤੇ ਬਾਕੀ ਹੁਣ ਸਾਰੇ ਹੀ ਆ ਗਏ ਹੈ।
ਛਕ ਲਿਆ ਇਹਨਾਂ ਨੇ ਚਾਹ ਪਕੌੜਾ ਛਕ ਲਿਆ
ਚਾਹ ਵਗੈਰਾ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ, ਉਹ ਕੰਮ ਹੋ ਗਿਆ।
ਉਹਲੇ ਪਿੱਛੇ।
ਕੀ ਦੇ ਲੱਗੇ ਆ?
ਹੈ ਕੀ ਦੇਣ ਲੱਗੇ, ਦੇਖ ਲੈ ਕੀ ਦੱਸਦਾ ਮੁੰਡਾ, ਦੇਖ ਲੈਣਾ ਕੀ ਦੱਸਦਾ।
ਕੀ ਚਾਬੀ
ਬਾਕੀ ਅੱਛ ਵੀਰ ਵੱਲ ਵੀ ਵਧਾਈਆਂ ਹੋ ਗਈਆਂ ਨੇ, ਵੀਹ ਫੁੱਟ ਦੀ ਸਾਈ ਦੇਤੀ, ਅਠਾਰਾਂ ਦਾ ਵੀਹ ਕਰਤਾ ਇਹਨੇ।
ਹੂੰ
ਕਹਿੰਦਾ ਵੀ ਹੁਣ ਅਠਾਰਾਂ ਦੇ ਹੋ ਗਏ ਆਪਣੇ ਖਾਸੇ, ਹੁਣ ਵੀਹ ਵੀ ਇੱਕ ਚਾਹੀਦਾ ਪਿੰਡ ਕਹਿੰਦਾ ਨਹੀਂ।
ਵਧਾ ਤਾ ਇੱਕ।
ਲੋੜ ਪੈਂਦੀ ਰਹਿੰਦੀ ਬਲੇਡ ਬਲੂਡ
ਹਾਂ ਜੀ ਹਾਂ, ਇਹ ਆਹੀ ਤਾਂ ਸਿਆਣਪ ਵਰਤੀ ਆ ਤੁਸੀਂ। ਬਾਕੀ ਬਾਈ ਹੁਣ ਵਧੀਆ ਦਾ ਪਿੰਡ ਦਾ ਦੋ ਹਜ਼ਾਰ ਪੱਚੀ ਆਪਣਾ ਕਰਮ ਵਾਲਾ ਚੜਿਆ, ਬਹੁਤ ਕੰਮ ਸਿਰੇ ਚੜੇ ਐਤਕੀ ਹਨਾ।
ਹਾਂ, ਸੰਦਾ ਸੰਦੇ ਵੜਦੇ ਬਾਈ ਪਿੰਡ ਦੇ।
ਸਹੀ ਗੱਲ ਆ ਨਾ, ਟਰੈਕਟਰ ਵੀ ਆ ਗਏ, ਸੰਦਾ ਲੋਹੇ ਵਾਸਤੇ ਬਹੁਤ ਚੰਗਾ ਆਪਣੇ। ਬਾਕੀ ਐਂ ਬਾਈ ਖੁਸ਼ੀਆਂ ਭਰਿਆ ਰਹੇ ਸਾਰੇ ਜਣੇ।
ਬਹੁਤ ਬਹੁਤ ਬਾਈ ਮੁਬਾਰਕਾਂ ਪ੍ਰਧਾਨ ਜੀ ਨੂੰ, ਸਾਰੀ ਫੈਮਿਲੀ ਨੂੰ।
ਹਾਂ, ਪ੍ਰਧਾਨ ਜੀ ਨੂੰ
ਆ ਵੀ ਕਰ ਲਓ ਸਟਾਰਟ।
ਉੱਤੇ ਲਿਆ ਕੇ ਕਰ ਲਓ ਯਾਰ। ਬਾਕੀ ਹਾਂ
ਵੇਟ ਬੂਟ ਨਹੀਂ ਲਾਉਂਦੇ ਆ ਨਾ
ਠੀਕ ਹੈ ਜੀ ਹਨਾ।
ਤੇ ਬਹੁਤ
ਅੰਦਰ ਬਾਹਰ ਹੋਈ ਜਾਂਦੀ।
ਗੱਡੀ ਗਾਹਾਂ ਕਰਕੇ ਉੱਥੇ ਲੈ ਜਾ।
ਪਿੱਛੇ ਲੈ ਜਾ ਕੇ ਟਰੈਕਟਰ ਨੂੰ ਹੋਰ ਅੱਗੇ। ਆਹੋ ਫਿਰ ਉਹੀ ਕਹਿਣਾ ਮੈਂ। ਬਾਕੀ ਚੱਲ ਰਿਹਾ ਜੀ ਹੁਣ ਸੈਟਿੰਗ ਕਰਕੇ ਲਾਉਣਗੇ ਟਰੈਕਟਰ, ਉਹਦੇ ਬਾਅਦ ਦੇਖਦੇ ਆ।
ਇਹ ਤਾਂ ਹੋਣੀ ਜਾਊ।
ਫੋਟੋ ਭਾਈ, ਫੋਟੋ ਤਾਂ ਵਧੀਆ ਹੋਣੀ ਇਹ।
ਇਹ ਇਹੀ ਆ ਫੋਟੋ, ਮੁੱਲ ਮੁੱਲ ਇਹੀ ਆ। ਜਿਹੜੇ ਪੈਸੇ ਲਾਤੇ ਨਾ ਬਸ ਇੱਕ ਦਿਨੇ ਮੁੱਲ ਪਾਉਂਦੇ ਆ ਇਹ, ਐ ਤਕੜਾ ਜਿਹਾ ਕਰਕੇ ਹੈ।
ਚਾਬੀ ਫੜਨੀ ਆ
ਉਹਦੇ ਬਾਅਦ ਤਾਂ ਫਿਰ
ਇਹ ਤਾਂ ਏਜੰਸੀ ਮੂਹਰੇ ਖੜ ਕੇ ਕਿਹਨੇ ਫੋਟੋ ਖਿਚਾਉਣੀ?
ਨਹੀਂ।
ਅੱਜ ਅੱਜ ਦਾ ਦਿਨ ਖਿੱਚਣੀ
ਅੱਜ ਇਹ ਕਰਮ ਵਾਲਾ ਬਾਈ ਚੱਲਿਆ ਲੋਹਾ ਸਾਡੇ ਪਿੰਡ
ਪ੍ਰਧਾਨ ਜੀ ਨੇ ਬਾਈ ਚਲਾਇਆ ਵੀ ਬਹੁਤ ਟਾਈਮ ਆ ਪੈਂਤੀ ਸਬਰ ਦਾ ਫਲ ਮਿੱਠਾ ਹੀ ਹੁੰਦਾ।
ਬਾਈ, ਬਹੁਤ ਮੈਂ ਫਲ ਸਬਰ ਬਹੁਤ ਕਰਿਆ ਬਾਈ ਨੇ। ਦੇਖ ਲੈ ਕਿੰਨਾ ਕੰਮ ਆ ਨਾ ਕਰੀ ਗਿਆ ਉਹਦੇ ਨਾਲੇ।
ਸਬਰ ਦਾ ਫਲ ਮੈਂ ਕਿਹਾ ਉਹੀ ਆ, ਪੈਂਤੀ ਗਿਆਰਾਂ ਨਾਲ ਚੱਲੀ ਗਿਆ ਕੰਮ।
ਹਾਂ ਹਾਂ, ਚੱਲ ਬਾਈ।
ਪਹਿਲਾਂ ਪੱਚੀ ਗਿਆਰਾਂ, ਫਿਰ ਪੈਂਤੀ ਗਿਆਰਾਂ ਚਲੀ ਗਿਆ।
ਹ- ਹਲੇ ਵੀ ਹਲੇ ਵੀ ਕਹਿੰਦਾ ਮੈਂ ਲੈਣਾ ਨਹੀਂ ਗਾ।
ਬਾਕੀ ਉਹਨੇ ਹਾਂ ਵੀਰੇ ਨੇ ਵੀ ਭਾਈ ਵਧਾਈਆਂ ਕਰੀਆਂ, ਆਪਣੇ ਡੈਡੀ ਨੂੰ ਗਿਫਟ ਹੀ ਕਰਿਆ ਭਾਈ ਬਥੇਰਾ
ਹੈ। ਬੋਲੀਏ
ਬਹੁਤ ਵਧੀਆ।
ਲਓ ਜੀ ਲੱਗ ਗਿਆ। ਆ ਹੀਰਨ ਜਿਹਾ ਨਾ, ਇਹੀ ਕੀ ਹੁੰਦਾ। ਚਾਬੀ ਚੱਕ ਲਿਓ ਜੀ।
ਇਹ ਤਾਂ ਮਹੀਨੇ ਦੀ ਪੂਰੀ ਹਾਂ।
ਆ ਫੜਾ ਦੇ ਇਹਨਾਂ ਨੂੰ, ਆਦੇ ਬਥੇਰੇ ਖੜੇ ਕੰਮ।
ਫੋਟੋਗ੍ਰਾਫੀ ਹੋ ਰਹੀ ਹੈ। ਖੜ ਜਾਈ ਹੈਗੇ।
ਪਹਿਲਾਂ ਇਹਨਾਂ ਨੂੰ।
ਇੱਧਰ ਨੂੰ ਹੋ ਜਾ ਜੇ ਉਹ ਬੜੀ।
ਨਾ ਨਾ ਕਰਾਓ ਤੁਸੀਂ ਪਹਿਲਾਂ ਪਹਿਲਾਂ ਇਹਨਾਂ ਦੀ ਖਿੱਚ ਦੋ ਜੀ।
ਸਾਨੂੰ ਤਾਂ ਲੋੜੇ ਨਹੀਂ, ਤਾਂ ਚਾਰ ਦਿਨ ਹੀ ਚੱਲਣਾ।
ਹੈਂ
ਮੈਂ ਇਹਨਾਂ ਦਾ ਲੋੜੇ ਨਹੀਂ ਫੋਟੋ ਕਿ ਚਾਰ ਦਿਨ ਵਧੀਆ ਚੱਲਣਾ ਹੁਣ।
ਮੁਬਾਰਕਾਂ ਅੰਕਲ ਜੀ, ਬਹੁਤ ਬਹੁਤ ਜੀ ਮੁਬਾਰਕਾਂ।
ਚਲੋ ਜੀ ਆ ਜਾਓ ਬਾਈ ਸਾਰੇ ਹੀ ਆਓ।
ਹੋ ਗਿਆ ਬਾਈ, ਮੁਬਾਰਕ।
ਮੁਬਾਰਕਾਂ ਜੀ
ਆਇਓ ਸਾਰੇ ਖੜ ਜਾਓ, ਠੀਕ ਹੈ, ਸਾਰੇ ਖੜੇ ਲੋ ਵੀਰੇ, ਆਜੋ ਸਾਰੇ ਖੜ
ਆ ਜਾਓ ਬਾਈ ਸਾਰੇ
ਖੜ ਜਾ ਜੀ, ਹੁਣ ਤੂੰ ਵੀ ਖੜਦੇ ਆ ਕੇ ਜੀ।
ਸਾਰਿਆਂ ਦੀ ਵੀ ਬਣਾ ਦੀ ਅਮਨੇ, ਸਾਰਿਆਂ ਦੀ ਖੜਿਆਂ ਦੀ ਏਦਾਂ ਵੀਡੀਓ ਬਣਾ ਦੇ ਸਾਰੇ।
ਬਾਬੂ ਫੇਰ ਫੋਟੋ ਖਿੱਚਦੀ ਇੱਕ। ਵਧੀਆ ਜੀ, ਆਓ ਜਾਓ।
ਸਾਰੇ ਆ ਜਾ ਨਾ, ਏਦਾਂ ਬਣਾ ਕੇ ਆਪ ਵੀ ਆ ਜਾ ਵਿੱਚ, ਸਾਰਿਆਂ ਦੀ ਬਣਾ ਲਾ,
ਵਧੀਆ ਜੀ, ਫੋਟੋ ਖਿੱਚ ਲਓ। ਬਣਾ ਲਾ ਪਹਿਲਾਂ।
ਆਪ ਵੀ ਆ ਜੀ ਵਿੱਚ।
ਹਾਂ, ਤਾਂ ਹੁਣ ਜਗ੍ਹਾ ਘੱਟ ਪੈ।
ਬਹੁਤ ਜਣੇ ਆ।
ਫੋਟੋ ਖਿੱਚ ਲਈ ਇੱਕ ਹਮਨੇ, ਹਮ ਕਰਨਾ ਫੋਟੋ ਖਿੱਚ ਦੇ ਇੱਕ
ਆਜੋ ਤੁਸੀਂ ਵੀ ਆ ਜਾਓ ਹੁਣ ਵਿੱਚ, ਸਾਰੇ ਆਜੋ ਬਾਈ, ਖਿੱਚ ਲਓ ਕਰ
ਇਹਨੂੰ ਫੜਾ ਦੇ। ਆ ਜਾਓ, ਕਰ ਲਓ ਕੈਮਰੇ ਬੰਦ।
ਮੈਂ ਦੋ ਦੋ ਜੀ।
ਨਾ ਨਾ ਕੋਈ ਨਾ
ਮੈਂ ਲੈ ਲਈ ਬਰਫੀ ਵਾਲਾ ਡੱਬਾ ਹੈ।
ਉਹਦੇ ਲੈ ਲਓ, ਮੈਂ ਤਾਂ ਆਪ।
ਵਾਹ, ਸਾਲਾ ਲੰਘ ਗਿਆ।
ਰਹਿੰਦਾ ਤਾਂ ਨਹੀਂ ਬਾਈ ਕੋਈ।
ਠੀਕ ਆ।
ਹਾਂ ਲੈ ਅੰਦਰ ਇੱਕ ਡੱਬਾ
ਗੋਲੀ।
ਚਾਬੀ ਨਹੀਂ ਬਾਈ,
ਡੈਡੀ ਉਧਰ ਦੇਖ, ਡੈਡੀ
ਚਾਬੀ
ਟਾਈਮ ਖੱਜਣਾ ਡੈਡੀ।
ਤੇ ਦੇਖ ਬਾਈ, ਮੋਤੀ ਮਾਤੀ ਦਾ ਦਿਨ ਆਉਂਦਾ ਕਰਮ ਵਾਲਾ ਲੋਕ ਲੈ ਫੜਾ ਦੇ ਇਹਨਾਂ ਨੂੰ ਮਾੜੇ ਜਿਹਾ।
ਉਹ ਲਾ
ਦੇਖਿਓ ਪ੍ਰਧਾਨ ਇੱਧਰ, ਇੱਧਰ ਦੇਖਿਓ।
ਪਤਾ ਦੇਖੇ
ਥੋੜੇ ਕਰਕੇ ਸੌਦਾ ਹੋ ਗਿਆ, ਤੁਸੀਂ ਟਰੈਕਟਰ ਪਾਇਆ ਜਾ ਕੇ ਤਿੰਨ ਚਾਰ ਜਾਣੇ ਨੇ।
ਵਧਾਈਆਂ ਹੋ ਗਈਆਂ, ਹੋ ਗਈਆਂ।
ਹੋ ਗਈਆਂ ਵਧਾਈਆਂ ਕਿ ਨਹੀਂ?
ਪਾਤੀ ਉੱਤੇ ਅੱਧੀ ਬਾਤ।
ਪ੍ਰਧਾਨ ਜੀ ਹੋਰ ਕਰ ਮਿੱਠਾ ਮੂੰਹ, ਉਹ ਅੱਜ ਤਾਂ ਮਿੱਠਾ ਹੀ ਮਿੱਠਾ ਕਰਨਾ ਆਪਾਂ ਨੇ।
ਆ ਤਾਂ ਲੈ ਕੇ ਜਾਉਂਗੇ ਹੁਣ।
ਨਹੀਂ ਨਹੀਂ, ਲਓ ਜੀ ਹੋਰ ਲੈ ਲਓ। ਚੱਕ ਪੰਚ ਦਬਣਾ ਨਹੀਂ ਬਸ।
ਲੱਭ ਕੇ
ਖਿੱਚ ਤੋਂ ਕੰਮ ਹੁੰਦਾ।
ਇਹ ਸਾਲਾ ਬੇਸਣ ਜਿਹਾ ਹੀ ਹੁੰਦਾ ਨਾ। ਨਹੀਂ ਸਾਲੇ ਸਾਬਣ ਜਿਹਾ ਹੁੰਦਾ ਨਾ।
ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ
ਹੋ ਗਿਆ ਪਾਲਾ ਮੂੰਹ ਯਾਰ, ਹੋ ਗਿਆ ਬਸ, ਕਰਾ ਬੰਮੇ ਨੂੰ ਕਰਾਉਣਾ ਇਹ।
ਹੋ ਗਿਆ। ਉਹ ਨਹੀਂ
ਟੱਟੀ ਦੀ ਨਹੀਂ ਦੇੜ ਦਿੰਦੇ ਇਹਨੂੰ।
ਲਿਖਾ ਲਿਆ
ਆ ਦੇ ਉਹ ਇਹਦਾ ਖੇਤਾਂ 'ਚ ਰਹਿੰਦਾ ਜੱਗਾ, ਆਪਣੇ ਪਿੰਡ 'ਚ ਨਹੀਂ ਨਾ ਹੈਗਾ ਉਹ।
ਅੱਛਾ
ਜਿਹੜਾ ਹੁਣ ਤੂੰ
ਬਸ ਬਸ ਹੁਣ ਕਹਿੰਦਾ ਡੋਬਰਮਨ ਡੋਬਰਮਨ ਉਹ ਖੜਾ।
ਉਧਰ ਸੇਲ ਪੁਰਾਣੇ ਦੀ।
ਹੈ ਚੀਜ਼
ਢਿੱਲਾ ਬਹੁਤ
ਹੈ, ਮੋੜ ਨਾ ਦਈ ਐ ਭਜਾ ਕੇ। ਉਹ ਬਹੁਤ ਘੁੰਮਦਾ ਇੱਥੇ, ਘੁਮਾ ਕੇ ਦੇਖ, ਪੂਰਾ ਘੁਮਾ ਕੇ ਦੇਖ, ਪੂਰਾ ਰਾਉਂਡ।
ਉਹ ਕਟਾਈ ਕਿੰਨੀ ਐ, ਉਹ ਕਟਾਈ ਕਿੰਨੀ ਐ ਇਹਦੀ।
ਮੋੜ ਕੇ ਦੇ, ਪੂਰਾ ਘੁਮਾ ਕੇ ਦੇਖ। ਪੂਰੀ ਖੜਾ ਕੇ
ਪਵਾ ਦੇ ਗੋਲੇ।
ਲੈ, ਇਹ ਤਾਂ ਲੱਤ ਲਾ ਕੇ ਮੋੜਦੇ ਆ, ਉਹ ਕੰਮ ਆ। ਹੈ ਚੀਜ਼ ਉਹ ਸਾਨੂੰ ਤਾਂ ਆਹੀ ਚੀਜ਼ ਪਸੰਦ ਆਈ ਆ।
ਆਈ ਆ ਯਾਰ। ਹੈ
ਹੋਰ ਇਹਦੇ ਇੱਕ ਹੋਰ ਆ, ਉਹ ਵੀ ਨਹੀਂ ਦਿਖਦੇ ਚਾਚੇ,
ਹਾਂ ਉਹਦੇ ਵਾਲਾ
ਉਹ ਚੀਜ਼ ਵੀ ਨਹੀਂ ਦਿਖਦੀ।
ਇਹ ਨਾ ਪੰਪ ਇਹਨਾਂ ਦੇ ਅੰਦਰੋਂ ਭਰੇ ਪਏ ਹੋਣੇ ਆ।
ਹਾਂ
ਭਾਈ ਵੀ ਬਹੁਤ ਆ ਯਾਰ।
ਬਹੁਤ ਭਜਾਈ ਆ, ਤਾਂ ਹੀ ਤਾਂ ਮੈਂ ਕਹਿੰਦਾ ਤੋਰਾ ਹੀ ਬਹੁਤ ਆ, ਫਰਤੀਲਾ ਹੈ ਨਾ ਪੂਰਾ।
ਸਭ ਤੋਂ ਬੜੀ ਗੱਲ ਤਾਂ ਯਾਰ ਕਟਾਈ ਆ ਲੈ ਦੇਖ ਲੈ ਯਾਰ, ਕਮਾਲ ਹੋ ਗਈ ਇੰਨੀ ਕਟਾਈ ਯਾਰ।
ਕਟਾਈ ਕਟਾਈ ਇਹਦਾ ਹੀ ਤਾਂ ਫੈਨ ਹੋਏ ਅਸੀਂ। ਲੈ ਇਹਨਾਂ ਇਹਦਾ ਬ੍ਰੇਕ ਦੀ ਤਾਂ ਇਹਨੂੰ ਲੋੜ ਹੀ ਨਹੀਂ ਹੈ ਨਾ।
ਹੈ
ਸੁਪਰ ਸੀਟਰ ਨੂੰ ਜਿਹੜਾ ਮੋੜਦੇ ਮੂੜਦੇ ਆ, ਬਹੁਤ ਲੋਟ ਆ ਤੂੜੀ ਵਾਲੀ ਨੂੰ।
ਹਾਂ।
ਕਟਾਈ ਦਾ ਫੈਨ ਕਰਤਾ ਚਾਚਾ ਜੀ।
ਬਾਈ ਕਟਾਈ ਬਹੁਤ ਹੈ। ਹਾਂਜੀ, ਬਹੁਤ ਜ਼ਿਆਦਾ ਕਟਾਈ ਹੈ, ਮੈਂ ਨਹੀਂ ਦੇਖੀ ਇੰਨੀ ਕਟਾਈ। ਗੇਰ ਦਾ ਤੈਨੂੰ ਪਤਾ ਕਿ ਮੈਂ ਤਾਂ ਆਉਂਦਾ ਨਹੀਂ ਦੱਸਣਾ ਕੋਈ।
ਦੱਸਤਾ ਜੀ, ਦੱਸਤਾ ਇਹਨੂੰ।
ਬਹੁਤ ਜ਼ਿਆਦਾ ਕਟਾਈ ਹੈ।
ਪ- ਤੋਰਾ ਗਏ ਜਾਂ ਤੋਰਾ ਚਾਚੇ?
ਤੋਰਾ ਵੀ ਬਹੁਤ ਵਧੀਆ, ਇਹਦੇ ਕਰਕੇ ਫਰਕ ਪੈ ਗਿਆ।
ਹਾਂ, ਇਹਦਾ ਤਾਂ ਰੌਲਾ।
ਇੱਕ ਟਾਇਰ ਬੜੇ ਕਰਤੇ, ਟਾਇਰ ਬੜੇ ਕਰਤੇ
ਜੱਗੇ ਚੌਥਾ ਗੇਅਰ ਲਾ ਕੇ ਦੇਖਿਆ? ਹਾਂ, ਇਹ ਬਹੁਤ ਵਾਧੂ ਉਹ।
ਅੱਗੇ ਚੌਦਾਂ ਦਾ ਆ ਲਾਇਆ ਜੀ ਇੱਕ ਗੇਅਰ ਹੋਰ।
ਉਹ ਬੜੇ ਟਾਇਰਾਂ ਕਰਕੇ ਕਟਾਈ ਘੱਟ ਜਾਂਦੀ ਸੀ, ਕਟਾਈ ਛੋਟੇ ਕਰਕੇ ਜ਼ਿਆਦਾ।
ਉਹ ਆ ਜਾਓ ਇੱਧਰ, ਆ ਜਾਓ ਉੱਧਰ। ਆਹ।
ਉਹ ਰਹਿਣ ਦਾ ਜੱਗੂ ਲੈ ਜਾਏਗਾ। ਉਹ ਅੱਜ ਜੱਗੂ ਕਣੀ ਕੋਈ ਵੀ ਨਹੀਂ ਗਿਆ।
ਜੱਗੂ ਹੈ ਹੀ ਨਹੀਂ, ਆਪੇ ਨਹੀਂ।
ਆਏ ਨਹੀਂ, ਨਹੀਂ ਉਹਨੇ ਆ ਜਾਣਾ ਸੀ।
ਉਹ ਸੂਰਜ ਕਿਹੜਾ ਏ ਉਧਰ ਨੂੰ। ਚਲੋ ਜੀ, ਲਓ ਜੀ ਬਾਈ, ਜੱਗਾ ਵੀ ਚਲਾ ਕੇ ਦੇਖਣ ਲੱਗੇ। ਪ੍ਰਧਾਨ ਦਾ ਟਰੈਕਟਰ ਬਾਈ ਨੇੜੇ ਚੱਲ ਰਹੇ ਆ ਹੁਣ। ਪ੍ਰਧਾਨ ਪ੍ਰਧਾਨ ਜੀ, ਤੁਸੀਂ ਤਾਂ ਉੱਕਣਾ ਹੀ ਮੋੜਦੇ ਤੇ ਜੀ, ਕਹਿਣਾ ਪਹਿਲਾਂ ਦੂਏ ਨੂੰ। ਹਾਂ, ਉਹ ਘਰਾਂ ਦੇਖੀ ਜਾਏ ਹੁਣ, ਘਰਾਂ ਚਲਾ ਲਿਓ ਜਾ ਕੇ, ਪਿੰਡ ਵੱਲ ਨੂੰ ਗੇੜੇ ਦੇ ਲਿਓ ਜਿਹੜੇ ਦੇਣੇ। ਹੁਣ ਚੱਲੀ ਇਹਨਾਂ ਨੇ ਮਾਲ ਵਾਲੇ ਨੇ ਹੋਰ ਨਹੀਂ ਬਹਿ ਜਾਣਾ ਫਿਰ।
ਲੋ ਜੀ, ਲੱਗਿਆ ਪ੍ਰਧਾਨ ਬਾਈ ਸਲਫ ਮਾਰਨ।
ਨਹੀਂ, ਉਹ ਇਹਦੇ ਆਏ ਆ ਪਿੰਡਾਂ ਦਾ ਨਾ ਹੁਣ ਉਹ ਉਹ ਵੀ ਆ ਗਿਆ, ਗਿਫਟ ਉਹ ਵੀ ਆ ਗਿਆ। ਲੈ ਬਈ ਸਰਕਾਰ ਦੀ ਬੜਾ।
ਓ
ਕੰਪਨੀ ਦਾ ਮੋੜ ਹੋਣਾ।
ਦੋਏ ਹੱਥ ਬਾਈ ਬੈਠਾ।
ਹਾਂ, ਦੋ ਹੱਥਾਂ ਨਾਲ ਮੋੜਦਾ ਬਸ।
ਅੱਛਾ।